ਅੰਦਰ ਕੈਦ ਰੱਖਿਆ। ਔਰ ਸੰਗਤ ਜੀ, ਇੱਕ ਦਿਨ ਦੋ ਦਿਨ ਰਾਤ ਨੂੰ ਡਰ ਡਰ ਕੇ ਉੱਠਦਾ ਹੈ ਬਾਦਸ਼ਾਹ ਜਹਾਂਗੀਰ, ਜੋਤਸ਼ੀਆਂ ਨੂੰ ਬੁਲਾਉਂਦਾ ਹੈ, ਪੀਰਾਂ ਫਕੀਰਾਂ ਨੂੰ ਬੁਲਾਉਂਦਾ ਹੈ ਕਿ ਮੈਨੂੰ ਨਾ ਦਿਨੇ ਚੈਨ ਆਉਂਦੀ ਹੈ, ਨਾ ਰਾਤ ਨੂੰ ਨੀਂਦ ਆਉਂਦੀ ਹੈ। ਐਸਾ ਕੀ ਕਾਰਨ ਹੈ? ਦੱਸਿਆ ਜਾਂਦਾ ਹੈ, ਐ ਬਾਦਸ਼ਾਹ, ਤੁਸੀਂ ਖੁਦ ਖੁਦਾ ਖੁਦ ਰੱਬ ਨੂੰ ਇਤਨੇ ਕਸ਼ਟ ਦਿੱਤੇ ਨੇ, ਇਸ ਲਈ ਜਿਤਨਾ ਹੋ ਸਕਦਾ ਹੈ ਜਲਦੀ ਤੋਂ ਜਲਦੀ ਖੁਦ ਖੁਦਾ ਖੁਦ ਰੱਬ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਆਪਣੀ ਕੈਦ ਦੇ ਵਿੱਚੋਂ ਰਿਹਾ ਕਰ ਦਿਓ, ਜੇ ਤੁਸੀਂ ਆਪਣੀ ਸਲਾਮਤੀ ਚਾਹੁੰਦੇ ਹੋ। ਔਰ ਬਾਦਸ਼ਾਹ ਜਹਾਂਗੀਰ ਨੇ ਹੁਕਮ ਭੇਜਿਆ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਰਿਹਾ ਕਰ ਦਿੱਤਾ ਜਾਵੇ। ਪਰ ਗੁਰੂ ਪਾਤਸ਼ਾਹ ਨੇ ਵਾਪਸ ਜਵਾਬ ਭੇਜਿਆ ਦਰੋਗੇ ਹਰਦਾਸ ਰਾਹੀਂ ਕਿ ਇਸ ਗਵਾਲੀਅਰ ਕਿਲੇ ਦੀ ਕੈਦ ਵਿੱਚੋਂ ਅਸੀਂ ਇਕੱਲੇ ਵਾਪਸ ਨਹੀਂ ਜਾਵਾਂਗੇ, ਬਾਦਸ਼ਾਹ ਨੂੰ ਸਾਡਾ ਹੁਕਮ ਸੁਣਾ ਦਿਓ, ਇਹਨਾਂ ਬਵੰਜਾ ਨਿਰਦੋਸ਼ ਰਾਜਿਆਂ ਨੂੰ ਜਿੰਨੀ ਦੇਰ ਸਾਡੇ ਨਾਲ ਰਿਹਾ ਨਹੀਂ ਕਰਦਾ, ਅਸੀਂ ਉਤਨੀ ਦੇਰ ਨਹੀਂ ਜਾਵਾਂਗੇ। ਤਾਂ ਬਾਦਸ਼ਾਹ ਨੇ ਫੇਰ ਇੱਕ ਚਾਲ ਚੱਲੀ, ਸਾਮ ਦਾਮ ਦੰਡ ਭੇਦ ਦੇ ਅਨੁਸਾਰ ਵਾਪਸ ਇੱਕ ਹੋਰ ਪੱਤਰਿਕਾ ਭੇਜੀ ਕਿ ਜਿਤਨੇ ਰਾਜੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਦਾ ਪੱਲਾ ਪਕੜ ਕੇ, ਦਾਮਨ ਪਕੜ ਕੇ ਬਾਹਰ ਆ ਜਾਣਗੇ, ਉਹਨਾਂ ਸਾਰਿਆਂ ਨੂੰ ਮੈਂ ਰਿਹਾ ਕਰ ਦੇਵਾਂਗਾ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀਨ ਦਿਆਲੂ ਕਿਰਪਾਲੂ ਸਤਿਗੁਰੂ ਬਵੰਜਾ ਕਲੀਆਂ ਦਾ ਚੋਲਾ ਬਣਾਉਂਦੇ ਨੇ ਔਰ ਬਵੰਜਾ ਹੀ ਰਾਜੇ ਸਤਿਗੁਰਾਂ ਦੇ ਚੋਲੇ ਦਾ ਦਾਮਨ ਪਕੜ ਕੇ ਮੇਰੇ ਪਾਤਸ਼ਾਹ ਦੇ ਲਾਲ ਬਾਹਰ ਆਉਂਦੇ ਨੇ। ਸਤਿਗੁਰੂ ਜੀ ਇਹਨਾਂ ਬਵੰਜਾ ਰਾਜਿਆਂ ਨੂੰ ਜੀਵਨ ਦਾਨ ਬਖਸ਼ਦੇ ਨੇ। ਐਸਾ ਗੁਰੂ ਨਾਨਕ ਦਾ ਘਰ ਹੈ। ਸੋ ਸਾਰੀਆਂ ਸਿੱਖ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੇ ਪਾਵਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਅੰਮ੍ਰਿਤਮਈ ਬਾਣੀ ਦੇ ਲੜ ਲੱਗੀਏ।